ਇਜ਼ਰਾਈਲ ਅਤੇ ਈਰਾਨ ਦੇ ਇੱਕ ਦੂਜੇ ਤੇ ਹਮਲੇ ਜਾਰੀ ਹਨ, ਪਰ ਕੀ ਅਮਰੀਕਾ ਇਸ ਟਕਰਾਵ ਦਾ ਹਿੱਸਾ ਬਣੇਗਾ? ਜਦੋਂ ਬੁੱਧਵਾਰ ਨੂੰ ਰਾਸ਼ਟਰਪਤੀ ਟਰੰਪ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ, ਮੈਂ ਸ਼ਾਮਲ ਹੋ ਸਕਦਾ ਹਾਂ, ਹੋ ਸਕਦਾ ਹੈ ਕਿ ਨਾ ਹੋਵਾਂ। ਇਜ਼ਰਾਈਲ ਦਾ ਮੰਨਣਾ ਹੈ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਈਰਾਨ ਨੇ ਪਰਮਾਣੂ ਹਥਿਆਰ ਵਿਕਸਿਤ ਕਰਨ ਦੀਆਂ ਆਪਣੀਆਂ ਯੋਜਨਾਵਾਂ ਨੂੰ ਤੇਜ਼ ਕੀਤਾ ਹੈ। ਇਜ਼ਰਾਈਲ ਇਹ ਵੀ ਕਹਿੰਦਾ ਹੈ ਕਿ ਉਹ ਈਰਾਨ ਨੂੰ ਆਪਣੀ ਹੋਂਦ ਲਈ ਖਤਰੇ ਵਜੋਂ ਦੇਖਦਾ ਹੈ। ਇਸ ਪਿੱਛੇ ਉਸ ਦਾ ਤਰਕ ਇਹ ਹੈ ਕਿ ਜੇਕਰ ਈਰਾਨ ਪਰਮਾਣੂ ਹਥਿਆਰ ਵਿਕਸਿਤ ਕਰਦਾ ਹੈ ਤਾਂ ਉਹ ਉਹਨਾਂ ਦੀ ਵਰਤੋਂ ਕਰੇਗਾ, ਕਿਉਂਕਿ ਉਸਨੇ ਪਹਿਲਾਂ ਵੀ ਇਜ਼ਰਾਈਲ ਨੂੰ ਤਬਾਹ ਕਰਨ ਦੀ ਸਹੁੰ ਖਾਧੀ ਸੀ। ਇਜ਼ਰਾਈਲ ਡਿਫੈਂਸ ਫੋਰਸਿਸ ਨੇ ਈਰਾਨ ਦੀ ਰਾਜਧਾਨੀ ਤਹਿਰਾਨ ਦੇ ਕੁਝ ਹਿੱਸਿਆਂ ਨੂੰ ਖਾਲੀ ਕਰਨ ਲਈ ਨੋਟਿਸ ਜਾਰੀ ਕੀਤੇ ਹਨ, ਪਰ ਇਹ ਖੇਤਰ ਸੰਘਣੀ ਆਬਾਦੀ ਵਾਲੇ ਹਨ। ਅਸੀਂ ਵੱਡੇ ਟ੍ਰੈਫਿਕ ਜਾਮ ਦੀਆਂ ਫੁਟੇਜ ਦੇਖੀਆਂ ਹਨ, ਕਿਉਂਕਿ ਵਾਹਨਾਂ ਦੀਆਂ ਵੱਡੀਆਂ ਲਾਈਨਾਂ ਤਹਿਰਾਨ ਤੋਂ ਦੇਸ਼ ਦੇ ਉੱਤਰ ਵੱਲ ਜਾਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਕਿਉਂਕਿ ਈਰਾਨ ਵਿੱਚ ਇਜ਼ਰਾਈਲ ਦਾ ਨਿਸ਼ਾਨਾ ਇੰਨਾ ਵੱਡਾ ਹੈ ਕਿ ਕੋਈ ਵੀ ਖੇਤਰ ਸੁਰੱਖਿਅਤ ਨਹੀਂ ਮੰਨਿਆ ਜਾ ਸਕਦਾ। ਤਹਿਰਾਨ ਵਿੱਚ 1 ਕਰੋੜ ਲੋਕ ਰਹਿੰਦੇ ਹਨ, ਇਸ ਲਈ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਕੱਢਣਾ ਅਸਲ ਵਿੱਚ ਸੰਭਵ ਨਹੀਂ ਹੈ। ਮੱਧ ਪੂਰਬ ਵਿੱਚ 19 ਥਾਵਾਂ ਤੇ ਲਗਭਗ 40,000 ਤੋਂ 50,000 ਅਮਰੀਕੀ ਸੈਨਿਕ ਤੈਨਾਤ ਹਨ। ਅਮਰੀਕੀ ਫੌਜੀ ਕਰਮਚਾਰੀ ਸਾਈਪਰਸ ਵਿੱਚ ਤੈਨਾਤ ਹਨ ਅਤੇ ਬਹਿਰੀਨ ਵਿੱਚ ਇੱਕ ਅਮਰੀਕੀ ਜਲ ਸੈਨਾ ਦਾ ਅੱਡਾ ਵੀ ਹੈ। ਈਰਾਨ ਦੇ ਨੇਤਾ ਨੂੰ ਕਿੰਨਾ ਸਮਰਥਨ ਹੈ, ਆਓ ਜਾਣਦੇ ਹਾਂ। ਈਰਾਨ ਦੇ ਸਰਵਉੱਚ ਨੇਤਾ ਅਯਤੁੱਲਾ ਖਾਮੇਨਈ ਹਨ। ਉਹ ਇੱਕ ਧਾਰਮਿਕ ਹਸਤੀ ਹਨ ਜਿਨ੍ਹਾਂ ਕੋਲ ਈਰਾਨ ਦੇ ਰਾਸ਼ਟਰਪਤੀ ਨਾਲੋਂ ਕਈ ਗੁਣ ਜ਼ਿਆਦਾ ਸ਼ਕਤੀ ਹੈ, ਪਰ ਉਹਨਾਂ ਨੂੰ ਈਰਾਨ ਦਾ ਪੂਰਾ ਸਮਰਥਨ ਪ੍ਰਾਪਤ ਨਹੀਂ ਹੈ। ਈਰਾਨ ਵਿੱਚ ਲੋਕ ਵੰਡੇ ਹੋਏ ਹਨ ਅਤੇ ਇਹ ਵੰਡ ਹੋਰ ਡੂੰਘੀ ਹੁੰਦੀ ਜਾ ਰਹੀ ਹੈ। ਔਰਤਾਂ ਨੇ ਆਪਣੀ ਆਜ਼ਾਦੀ ਲਈ ਅਤੇ ਅਧਿਕਾਰਾਂ ਦੀ ਮੰਗ ਕਰਦੇ ਹੋਏ ਇਨ੍ਹਾਂ ਵਿਰੋਧ ਪ੍ਰਦਰਸ਼ਨਾਂ ਵਿੱਚ ਹਿੱਸਾ ਲਿਆ। ਪਰ ਅਸੀਂ ਇਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਸ਼ਾਸਨ ਦੇ ਅਜੇ ਵੀ ਸਮਰਥਕ ਹਨ, ਜਿਸ ਵਿੱਚ ਸ਼ਾਸਨ ਨਾਲ ਜੁੜੀਆਂ ਹਥਿਆਰਬੰਦ ਫੌਜਾਂ ਸ਼ਾਮਲ ਹਨ।